ਮੱਕੇ ਨਹੀਂ ਘੱਟਣਾ ਕੋਈ ਨਾ ਕਰਾਣਾ ਪੱਕੀ ਵੀ ਕੰਮ ਜਿਹੜਾ ਉਹ ਕੰਕਰੀਟ ਠੀਕ ਹੈ ਬੋਲ ਜੀ ਹਾਂ ਠੀਕ ਹੈ ਕਰ ਲੈ ਆਲੋ ਸਕੇ ਕਿ ਇਸ ਸਥਾਨ ਤੇ ਸੱਚਨ ਕੋਈ ਆ ਰਿਹਾ ਮੱਥਾ ਟੇਕਣ ਲਈ ਦੇਖੋ ਅੱਜ ਆਪਾਂ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਖੜੇ ਆ ਦਰਬਾਰ ਸਾਹਿਬ ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਰੋੜਾ ਜੀ ਇੱਥੇ ਆਏ ਛਾਪੇ। ਉਸ ਸਮੇਂ ਇਹ ਲਾਈਟਾਂ ਬੰਦ ਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਰੀਆਂ ਲਾਈਟਾਂ ਬੰਦ ਸੀਗੀਆਂ। ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕੁਵਿੰਦਰ ਸਾਹਿਬ, ਔਲਖ ਸਾਹਿਬ ਖੜੇ ਆ। ਪੀ ਡਬਲਯੂ ਡੀ ਵਾਲੇ ਐਕਸ਼ਨ ਖੜੇ ਆ। ਔਰ ਡੀ ਸੀ ਅਮਰਤ ਸਾਹਿਬ ਸਾਡਾ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗੜੀਆਂ ਚਾਹੀਦੀ। ਸਰੇ ਬਹੁਤ ਮਾੜੀ ਗੱਲ। ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਨ ਪਰ ਮੈਂ ਇਹਨਾਂ ਨੂੰ 700 700 ਸਾਲ 500 ਮੈਂ ਇਹਨਾਂ ਨੂੰ ਕਹਿ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਗੁੰਮਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਇਹਨਾਂ ਨੂੰ ਕਹਿ ਦਉਂ ਜਗਾਓ ਜਿੱਦਾਂ ਮੱਦੀ ਜਗਾਓ ਹਲੇ ਲਾਈਟਾਂ ਸੜਗੀਆਂ ਜੰਮਣ ਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਸਤ ਅਸੀਂ ਉਧਰ ਨਾ ਅਨਾਉਂਸ ਕੀਤਾ ਸੀਗਾ ਕਿ 24 ਘੰਟੇ ਠੀਕ ਕਰਾਂਗੇ ਸਾਡੇ ਅਫਸਰ ਨੇ ਗਵਿੰਦਰ ਸਾਹਿਬ ਹੁਣ ਵੀ ਤਾਂ ਇਹ ਮੌਕੇ ਤੇ ਆਏ ਆ ਪੀਡਬਲਯੂਡੀ ਵਾਲੇ ਸਾਡੇ ਦਿਖਾ ਦਿਆ ਉਹ ਅਸੀਂ 24 ਘੰਟੇ ਦੇ ਵਿੱਚ ਸਾਦਾ ਕਰਤਾ ਬਟ ਹੁਣ ਇਹ ਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਨ ਤੋਂ ਬਾਅਦ ਵੀ ਕਿੰਨਾ ਘੱਟੇ ਨੇ ਦਾ ਜੀ ਲਾਈਟਾਂ ਜਗਨ ਤੋਂ ਬਾਅਦ ਵੀ ਜਿਹੜਾ ਨੇ ਦਾ ਦੇਖੋ ਲਾਈਟਾਂ ਜਗ ਪਿਆ ਪਤਾ ਜੇ ਵੀ ਕੁਝ ਥਾਵਾਂ ਤੇ ਨੇ ਦਾ ਇਹ ਵੀ ਮੈਂ ਗਵਿੰਦਰ ਸਾਹਿਬ ਨੂੰ ਕਹਿ ਦਿਆਂ ਉਹਦਾ ਇਹਨਾਂ ਦੇ ਪੀਡਬਲਯੂਡੀ ਦੇ ਐਕਸਿਸ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹੱਬ ਨਾਲ ਕਰੋ ਕਿ ਆਪਾਂ ਬਿੱਠੇਓ ਉੱਥੋਂ ਤੱਕ ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਜੀ ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚੰਨ ਨਹੀਂ ਚੰਨ ਹੋਣਾ ਚਾਹੀਦਾ ਉਹ ਵੀ ਆਪਾਂ ਦੋ ਤਿੰਨ ਦਿਨ ਜਿਹੜਾ ਬਾਕੀ ਹੈ ਨੇਰੇ ਵਾਲਾ ਜਿਹੜੀ ਸਾਡੀ ਪਹਿਲੀ ਬਦੋਂ ਮੈਂ ਡਿਊਟੀ ਲਈ ਅਫਸਰਾਂ ਦੀ ਉਹ ਹੋ ਗਈ ਪੂਰੀ ਜਿਹੜੀ ਉਦਨ ਹੀ ਸ਼ਾਮੀ ਡਿਊਟੀ ਪੱਸੋ ਰਾਤ ਲਈ ਰਾਤ ਡਿਊਟੀ ਲਈ ਮੈਂ ਦੀ 10 ਵਜੇ ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੇ ਉੱਪਰ ਲਿਆ ਚਲਾਤੀ ਹੈ ਤਾਂ ਅੱਜ ਆ ਦੂਜਿਆਂ ਚ ਲਾ ਕੇ ਮੈਨੂੰ ਸੱਦਿਆ ਇਹਨਾਂ ਦਾ ਵੀ ਦੇਖ ਲਓ ਜੀ ਅਸੀਂ ਚਲਾਤੀ ਹਾਂ ਬਾਕੀ ਵੀ ਜਿਹੜਾ ਇਹ ਨੇ ਦੇ ਦਾ ਇਹ ਨੇ ਦੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ ਅਸੀਂ ਬਿਲ ਚਾਹੁੰਦੇ ਆ ਸਾਡੇ ਇਹ ਇਹ ਤਾਂ ਇਹ ਉਹ ਸਥਾਨ ਹੈ ਹਿੰਦੁਸਤਾਨ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਸ਼ਰਧਾਲੂ ਆਉਂਦੇ ਆ ਤੇ ਜੇ ਇੱਥੇ ਲਾਈਟਾਂ ਦਾ ਜਗਨ ਤੇ ਤੇ ਬਹੁਤ ਮਾੜੀ ਗੱਲ ਆ ਸੋ ਇਹਦਾ ਪ੍ਰਬੰਧ ਕੀਤਾ ਸੀ ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰਾਂ ਦਾ ਧੰਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ ਨਗਰ ਨਿਗਮ ਦੇ ਕਵੀਨਰ ਔਲਕ ਸਾਬ ਖੜੇ ਆ ਇਹਨਾਂ ਦੀ ਹੋਰ ਵੀ ਡਿਊਟੀਆਂ ਲਈਆਂ ਸ਼ਹਿਰ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵਿਲਾਈ ਆ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਨ ਕਰੋ ਜੀ ਇਹਨਾਂ ਨੂੰ ਕਿਹਾ ਗਿਆ ਇਸ ਏਰੀਏ ਦੇ ਵਿੱਚ ਤੇ ਕਿਤੇ ਦਿਸਣਾ ਨਹੀਂ ਚਾਹੀਦਾ ਕੂੜਾ ਬਾਕੀ ਸ਼ਹਿਰ ਚ ਵੀ ਨਹੀਂ ਕਿਤੇ ਦੇਣਾ ਚਾਹੀਦਾ ਉਹਦੇ ਡਿਊਟੀ ਕਰਦੇ ਆ ਆਪ 24 ਘੰਟੇ ਕਰਦੇ ਸਮਝਦੇ ਕਿ ਦੀ ਗੱਲ ਇਸ ਕਰਕੇ ਸਾਡੀ ਪ੍ਰਾਇੋਰਟੀ ਦੇ ਜਿਹੜੇ ਕੰਮ ਆ ਅਸੀਂ ਬੋਲ ਸ਼ਹਿਰ ਦੇ ਵਿੱਚੋਂ ਕੂੜਾ ਉਹ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਇਹ ਅਸੀਂ ਬੋਲ ਕਰ ਰਹੇ ਆ ਜਤ ਪੂਰੇ ਜੋੜਾ ਸ਼ੋਰਦ ਦੇ ਲੱਗੇ ਆ ਤੇ ਇਹ ਕੰਪਲੀਟ ਹੋ ਜਾਊਗਾ ਸ਼ਹਿਰਿਆਂ ਨੂੰ ਇਸ ਗੱਲ ਦੀ ਅਸੀਂ ਸ਼ਗਾਤ ਦਾਂਗੇ ਉਹ ਅੱਜ ਮੈਂ ਬੱਲੇ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚੰਨ ਨਹੀਂ ਚਾਨਣ ਕਰ ਦਿਓ ਪਾਵੇਂ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਾਵੇ ਸਮਝ ਦੇ ਲਈ ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਮੈਂ ਦੇਤੇ ਨਿਰਦੇਸ਼ ਦੇ ਦਿੱਤੇ ਨੇ ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨੇ ਨਹੀਂ ਨਹੀਂ ਕੋਈ ਨਹੀਂ ਦੇਖੋ ਸ਼ਾਇਦ ਬਹੁਤ ਵੱਡਾ ਤੂੰ ਹੀ ਪਹਿਲਾਂ ਸਮਝੋ ਸ਼ਾਇਦ ਬਹੁਤ ਵੱਡਾ ਸ਼ਹਿਰ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਹਰ ਪਾਸੇ ਚੁੱਕ ਦੇ ਕਿਤੇ ਨਾ ਕਿਤੇ ਰਹਿ ਜਾਂਦਾ ਪਰ ਤੂੰ ਹੀ ਉਹ ਦੇਖੋ ਅੱਗੇ ਨਾਲੋਂ ਅੱਜ ਤੋਂ ਮਲੇਕ ਵੀ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਦੇ ਕਮਿੰਦਰ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ ਸੋ ਕੰਪਲੀਟ ਹੋ ਜੂਗਾ ਜਿਹੜਾ ਕੋ 2-4 ਦਿਨ ਚ ਲੈਂਦਾ ਵੀ ਉਹ ਵੀ ਇਹ ਕੰਪਲੀਟ ਕਰ ਲੇਕਿਨ ਧਾਰੀਵਾਲ ਸਾਹਿਬ ਜਿੱਦਾਂ ਹੀ ਅਮਨ ਰੋੜਾ ਪਹੁੰਚੇ ਉਸ ਤੋਂ ਬਾਅਦ ਹੀ ਨੋਟਿਸ ਚ ਆਇਆ ਕਿ ਲੱਗਦਾ ਨਹੀਂ ਸੀ ਪਹਿਲਾਂ ਹੀ ਨੋਟਿਸ ਲੈਣਾ ਚਾਹੀਦਾ ਆਮ ਪਬਲਿਕ ਨਹੀਂ ਦੇਖੋ ਮੇਰੇ ਨੋਟਿਸ ਚ ਉਦੋਂ ਆ ਦੇਖੋ ਜਿਹੜੀ ਗੱਲ ਮੈਂ ਤਾਂ ਆਕੇ ਜਿੱਦੋਂ ਇੱਥੇ ਖਲੋ ਕੇ ਦੇਖਿਆ ਪੀ ਲਾਈਟਾਂ ਬੰਦ ਆ ਯਾਰ ਤੇ ਫੇਰ ਮੈਨੂੰ ਪਤਾ ਲੱਗਾ ਫੇਰ ਮੈਨੂੰ ਦੁਕਾਨਦਾਰਾਂ ਨੇ ਦੱਸਿਆ ਜੀ ਕਿ ਲਾਈਟਾਂ ਤਾਂ ਬਹੁਤ ਦਿਨਾਂ ਦੀਆਂ ਬੰਦ ਆ ਫੇਰ ਮੈਂ ਉਸੇ ਲਈ ਇੱਕ ਬੀਜ਼ਦ ਸਾਹਿਬ ਨੂੰ ਉਧਰ ਵੀ ਮੋਕਿਆ ਲੈ ਸੱਦਿਆ ਪੀ ਡਬਲਯੂ ਡੀ ਵਾਲੰਡੀ ਸਾਹਿਬ ਨੂੰ ਉਸੇ ਲਈ ਲਾਈਨ ਤੇ ਬਾ ਇੱਥੇ ਖਲੋਤੇ ਆਈ ਤੇ ਇਹਨੂੰ ਚਲਾਓ ਜੀ 24 ਘੰਟੇ ਜੋ ਮਰਜ਼ੀ ਕਰੋ ਉਹ ਉਹਨਾਂ ਨੇ ਚਲਾਤੀਆ ਆ ਗੁਪਤਾਲੀਆਂ ਵੀ ਚਲਾਤੀਆ ਸਾਧੀਆਂ ਚਲਾ ਦਿਓ ਪਰ ਅੱਜ ਮੈਂ ਤਾਂ ਅਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਗਿਆਨ ਹੁੰਦਾ ਕਿੰਨਾ ਕਿ ਨਹੀਂ ਹੁੰਦਾ ਅਜੇ ਵੀ ਚੰਨਨ ਘਟਿਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਇ ਫਲਾਡ ਲਾਈਟਾਂ ਜਿਹੜੀਆਂ ਨਾ ਉਹ ਲਾਓ ਤੁਸੀਂ ਜਿਹਦੇ ਨਾਲ ਇੱਥੇ ਚੰਨ ਨਹੀਂ ਚੰਨਲ ਹੋਵੇ ਸਮਝਦੇ ਉਹ ਵੀ ਆਪਾਂ ਲਾ ਦਈਏ ਠੀਕ ਹੈ ਨਾ ਹਾਂ